ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। Neeta Dairy Farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਤੁਹਾਨੂੰ ਇੱਕ ਪਲੂਣ ਵੈੜ ਵਿਖਾਉਣੀ ਆ, ਤਾਜ਼ੀ ਸੂਈ ਹੋਈ। ਤੇ ਆਓ ਹੁਣ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਇਹਦੀ ਡਿਟੇਲ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਕਿਰਪਾ ਚਾਹੀਦੀ ਜੀ। ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਨੀਲਾ ਜੀ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਦੱਸ ਦਿਓ।
ਨੜਿਨਵੇਂ ਇੱਕ ਚੁਤਾਲੀ ਸੱਠ ਪੰਜ।
ਠੀਕ ਜੇ। ਤੇ ਆ ਦੱਸਿਓ ਵੈੜ ਬਾਰੇ, ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਇਹ ਪਹਿਲਾ ਸੂਆ ਸੂਈ ਜੇ।
ਠੀਕ ਜੇ।
ਤੇ ਮਤਲਬ ਠੰਡੀ ਧੀਰੀ ਬੜੀ, ਇਹਨੂੰ ਅੱਜ ਤੀਸਰਾ ਦਿਨ ਹੈ ਸੂਈ ਨੂੰ।
ਲਓ ਜੀ, ਬਾਈ ਜੀ ਹੁਣੀ ਕਹਿੰਦੇ ਤੀਸਰਾ ਦਿਨ ਸੂਈ ਨੂੰ ਅੱਜ।
ਤੇ ਠੰਡੀ ਧੀਰੀ ਇੰਨੀ ਹੈ ਤੇ ਪੰਦਰਾਂ ਕਿਲੋ ਬੌਲੀ ਤਿਆਰ ਆ।
ਸੀਲੀਆਂ ਸੂਲੀਆਂ ਬਹੁਤ ਆ ਵੈੜ 'ਚ।
ਇੱਧਰ ਵੇਖ ਲਓ, ਕੋਈ ਮੰਨ ਲਓ ਨਾ ਕੋਈ ਰੱਸੀ ਪਾਉਣੀ ਨਾ ਕੁਛ ਨਹੀਂ, ਆ ਵੇਖ ਲਓ।
ਐ ਨਿੱਗਰ ਜਿਹਾ ਹਵਾਨਾ ਲਾਈ ਫਿਰਦੀ ਕਰਮਾਂ ਵਾਲੀ।
ਹਾਂ, ਫਿਕਸ ਆਰਡਰ ਦੀ ਆ, ਬਾਕੀ ਠੰਡੀ ਸੀਲ ਬੜੀ ਆ, ਵੱਡੀ ਵੱਛੀ ਆ, ਛੋਟੀ ਨਹੀਂ।
ਪੂਰਾ ਕੱਦ ਕਾਠ ਚੰਗਾ ਹੈ ਵੈੜ ਦਾ।
ਬਾਕੀ ਤੁਹਾਨੂੰ ਖੋਲ ਕੇ ਦਿਖਾਉਣੇ, ਮਗਰ ਵੀ ਵੱਛੀ ਆ, ਉਹ ਦਿਖਾ ਲਓ।
ਆ ਮਗਰ ਵੱਛੀ ਆ ਗਈ ਇਹਦੇ ਵੀਰੋ। ਖੋਲ ਦੇ ਵੀਰ ਜੀ। ਲਓ ਵੀ ਮਿੱਤਰੋ, ਲਾਗੇ ਤੋਂ ਤੁਸੀਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਜੀ, ਪੂਰਾ ਵਧੀਆ, ਪੂਰੇ ਕੱਦ ਕਾਠ ਵਾਲੀ ਵੈੜ ਆ। ਬੰਦ ਵੀਰ ਜੀ।
ਬਾਕੀ ਉੱਚੀ ਲੰਮੀ, ਮਤਲਬ ਛੋਟੀ ਨਹੀਂ ਆ, ਆ ਵੇਖ ਲਓ, ਪੂਰੀ ਵੱਡੀ ਵੱਛੀ ਆ ਤੇ ਪਿੱਠ ਐ ਪਿੱਠ ਪੁੱਠ ਮਈਆਂ ਵਾਲੀ ਲੱਗੀ ਆ,
ਪੂਰੀ ਵੱਡੀ ਵੈੜ ਆ, ਚੰਗੇ ਕੱਦ ਕਾਠ ਵਾਲੀ।
ਤੇ ਠੰਡੀ ਸੀਲ ਬਹੁਤ ਇਹਦੀ, ਚੁਆਈ ਜੂ ਤੁਸੀਂ।
ਤੁਸੀਂ ਲਾਗੇ ਤੋਂ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰ ਸਕਦੇ ਜੀ। ਹਾਂਜੀ, ਦੱਸਿਓ ਵੀਰ ਜੀ ਇਹਦੇ ਬਾਰੇ, ਕੀ ਰੇਟ ਜੇ ਇਹਦਾ?
ਰੇਟ ਦਾ ਮਤਲਬ ਹੁਣ ਜਿੱਦਾਂ ਮੰਡੀ ਦੇ ਵਿੱਚ ਇਹੋ ਜਿਹੇ ਵੜਾ ਦਾ ਅੱਸੀ ਨੱਬੇ ਨੱਬੇ ਮੁੱਲ ਹੋਣਾ ਆ, ਪਰ ਬਿਲਕੁਲ ਜਾਇਜ਼ ਦੇ ਦੇਣੀ ਮੁੱਲ, ਸੱਤਰ ਪਝੱਤਰ ਜੋ ਮਰਜ਼ੀ, ਚੌਂਹਠ ਹਜ਼ਾਰ ਰੁਪਏ ਛੋਟ ਕਰ ਦਾਂਗੇ।
ਹਾਂਜੀ। ਲਓ ਵੀ ਮਿੱਤਰੋ, ਚੌਂਹਠ ਹਜ਼ਾਰ ਚੋਂ ਵੀਰ ਜੀ ਹੁਣੀ ਕਹਿੰਦੇ ਵੀ ਛੋਟ ਕਰ ਦਾਂਗੇ।
ਪੰਦਰਾਂ ਕਿਲੋ ਬੋਲੀ ਆ, ਕੋਈ ਤਸੱਲੀ ਕਰਕੇ ਖੜੇ।
ਪੰਦਰਾਂ ਲੀਟਰ ਬੋਲੀ ਤਿਆਰ ਹੈ ਵੈੜ ਕੋਲ।
ਪਹਿਲਾ ਸੂਆ ਪਲੂਣ ਵੱਛੀ ਆ, ਵੇਖੋ ਇੱਧਰ, ਹਿੱਲਦੀ ਨਹੀਂ, ਧੱਕਿਆਂ ਨੂੰ ਧੱਕੀ ਜਾਂਦੀ।
ਪਹਿਲਾ ਸੂਆ ਤੇ ਪੂਰੀ ਚੰਗੇ ਕੱਦ ਕਾਠ ਵਾਲੀ ਵੈੜ ਆ ਗਈ ਜੇ, ਐ ਪੂਰੀ ਸੀਲ ਆ।
ਇੱਧਰ ਵੇਖੋ, ਭਾਵੇਂ ਲੱਤਾਂ ਨੂੰ ਜੱਫੇ ਪਾ ਛੱਡੋ। ਹਾਂ, ਵੇਖੋ ਥਣ, ਬਹੁਤ ਚੰਗੀ ਆ, ਸੀਲ ਬਹੁਤ ਹੈ।
ਥਣਾਂ ਦਾ ਚੈੱਕ ਕਰ ਸਕਦੇ ਤੁਸੀਂ ਸਾਈਜ਼ ਤੇ ਗੈਪ, ਪੂਰੀ ਵੱਡੀ ਵੈੜ ਆ। ਆ ਇਹਦੇ ਮਗਰ ਵੱਛੀ ਜੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਪੂਰਾ ਵੇਖਣ ਲਈ ਬਹੁਤ ਬਹੁਤ ਧੰਨਵਾਦ।